ਸਾਹਿਬ ਕਮਾਲ, ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ, ਚੋਜੀ ਪ੍ਰੀਤਮ, ਸੰਤ ਸਿਪਾਹੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਹਾਜ਼ਰੀ ਲਵਾ ਰਹੇ ਹਾਂ। ਗੁਰੂ ਫਤਿਹ ਦੀ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ, ਸੱਚੇ ਪਾਤਸ਼ਾਹ ਦਾ ਅੱਜ ਪ੍ਰਕਾਸ਼ ਗੁਰਪੁਰਬ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪੂਰੇ ਸਿੱਖ ਜਗਤ ਦੇ ਅੰਦਰ ਭਾਰੀ ਉਤਸ਼ਾਹ ਹੈ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਪਟਨਾ ਸਾਹਿਬ ਦੀ ਧਰਤੀ ਨੂੰ ਬਾਜਾਂ ਵਾਲੇ ਪ੍ਰੀਤਮ ਕਲਗੀਧਰ ਪਾਤਸ਼ਾਹ ਜੀ ਨੇ ਭਾਗ ਲਾਏ ਹਨ। ਪੋਹ ਸੁਦੀ ਸੱਤਵੀਂ ਸਾਹਿਬ ਸਤਿਗੁਰੂ ਜੀ ਨੇ 1666 ਸੰਨ ਨੂੰ ਪਿਤਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਗੋਜਰੀ ਜੀ, ਜਿਨ੍ਹਾਂ ਦੀ ਕੁੱਖ ਨੂੰ ਭਾਗ ਲੱਗਾ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਹਨ ਮਾਤਾ ਪਿਤਾ, ਧੰਨ ਹੈ ਇਹ ਕੁੱਲ। ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪੁੱਤਰ ਪ੍ਰਾਪਤੀ ਹੋਈ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪੋਤੇ ਦੀ ਪ੍ਰਾਪਤੀ ਹੋਈ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਪੜਪੋਤੇ ਦੀ ਪ੍ਰਾਪਤੀ ਹੋਈ ਹੈ। ਬਾਜਾਂ ਵਾਲੇ ਪ੍ਰੀਤਮ ਆਪ ਨਿਰੰਕਾਰ ਪਰਮੇਸ਼ਰ ਦੇ ਘਰ ਅੰਦਰ ਜਦੋਂ ਇਬਾਦਤ ਕਰ ਰਹੇ ਸਨ, 10 ਗੁਰੂ ਸਾਹਿਬਾਨਾਂ ਵਿੱਚੋਂ ਕੇਵਲ ਕਲਗੀਧਰ ਪਾਤਸ਼ਾਹ ਹਨ ਜਿਨ੍ਹਾਂ ਨੇ ਆਪਣੇ ਜੀਵਨ ਦੀ ਕਥਾ ਨੂੰ ਕਲਮਬੰਦ ਵੀ ਕੀਤਾ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸ਼ੋਭਤ ਹੈ ਤਹਾਂ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦੁਵੈ ਤੇ ਏਕ ਰੂਪ ਹਵੈ ਗਇਓ। ਐਸੇ ਦੀਨ ਦਿਆਲ ਪਾਤਸ਼ਾਹ ਸਤਿਗੁਰੂ ਜੀ ਜਦੋਂ ਅਕਾਲ ਪੁਰਖ ਹੁਕਮ ਕਰਦੇ ਹਨ ਤੇ ਪਿਆਰ ਭਾਵ ਵਿੱਚ ਕਿਹਾ ਸੀ, ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਕਿ ਮੇਰਾ ਚਿੱਤ ਨਹੀਂ ਸੀ ਕਰਦਾ ਮਾਤ ਲੋਕ ਵਿੱਚ ਦੁਬਾਰਾ ਆਉਣ ਵਾਸਤੇ, ਪਰ ਉਸ ਅਕਾਲ ਪੁਰਖ ਦਾ ਹੁਕਮ ਮੰਨਣ ਕਰਕੇ, ਉਸ ਅਕਾਲ ਪੁਰਖ ਦੇ ਜਪ ਤਪ ਤੋਂ ਜੋ ਪ੍ਰਾਪਤੀ ਹੋਈ ਸੀ ਪਰਮੇਸ਼ਰ ਦੀ, ਉਸ ਵਾਹਿਗੁਰੂ ਜੀ ਨੇ ਜੋ ਹੁਕਮ ਕੀਤਾ, ਆਪ ਉਸ ਪ੍ਰਮਾਤਮਾ ਨੇ ਮਿਹਰ ਭਰਿਆ ਸਿਰ ਤੇ ਹੱਥ ਰੱਖ ਦਿੱਤਾ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਪੰਥ ਦੇ ਪ੍ਰਚਾਰ ਵਾਸਤੇ ਆਪ ਭੇਜਿਆ। ਜਦੋਂ ਅਕਾਲ ਪੁਰਖ ਨੇ ਪੁੱਤਰ ਬਣਾ ਕੇ ਭੇਜਿਆ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਮੈਂ ਸਾਵਧਾਨ ਹੋ ਕੇ ਹੱਥ ਜੋੜ ਕੇ ਉਸ ਅਕਾਲ ਪੁਰਖ ਨੂੰ ਕਿਹਾ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚੱਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਅਕਾਲ ਪੁਰਖ ਨੂੰ ਕਿਹਾ, ਪਰਮੇਸ਼ਰ ਜੀ, ਜਦੋਂ ਤੁਸੀਂ ਸਹਾਇਤਾ ਕਰੋਗੇ, ਤੁਸੀਂ ਬਲ ਬਖਸ਼ੋਗੇ, ਸਮਰੱਥਾ ਬਖਸ਼ੋਗੇ, ਭਗਤੀ ਤੇ ਸ਼ਕਤੀ ਦੀਆਂ ਦਾਤਾਂ ਬਖਸ਼ੋਗੇ, ਫੇਰ ਹੀ ਇਸ ਪੰਥ ਦਾ ਪ੍ਰਚਾਰ ਹੋ ਸਕਦਾ ਹੈ। ਅੱਜ ਦੇ ਦਿਨ ਬਾਜਾਂ ਵਾਲੇ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਜਿਨ੍ਹਾਂ ਸਤਿਗੁਰਾਂ ਨੇ ਆਪ ਸੰਤ ਸਿਪਾਹੀ ਦੇ ਗੁਣ ਵਿੱਚ ਸੰਪੂਰਨ, ਮੀਰੀ ਪੀਰੀ ਦੇ ਧਨੀ ਔਰ ਚੋਜੀ ਪ੍ਰੀਤਮ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਸਿੱਖ ਪੰਥ ਦੀ ਵਿਚਾਰਧਾਰਾ ਨੂੰ ਆਪ ਆ ਕੇ ਸੰਪੂਰਨ ਕੀਤਾ ਔਰ ਖਾਲਸਾ ਪੰਥ ਸਾਜ ਕੇ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁੱਚੇ ਦਰਸ਼ਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਖਾਲਸਾ ਸ਼ਬਦ ਸਿਰਫ ਇੱਕ ਵਾਰ ਹੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੈ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੇ ਜਾਨੀ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਆਪ ਪਰਮੇਸ਼ਰ ਦੇ ਮਿਲਾਪ ਵਾਸਤੇ ਇਹ ਜਿਹੜਾ ਜੀਵਨ ਮਿਲਿਆ ਸੀ, ਇਸ ਨੂੰ ਖਾਲਸ ਹੋ ਕੇ ਚੜ੍ਹਦੀ ਕਲਾ ਵਾਲਾ, ਉੱਚੇ ਸੁੱਚੇ ਆਚਰਣ ਵਾਲਾ, ਉੱਚੇ ਸੁੱਚੇ ਜੀਵਨ ਵਾਲਾ ਖਾਲਸਾ ਸਾਜ ਕੇ ਕਲਗੀਧਰ ਪਾਤਸ਼ਾਹ ਜੀ ਨੇ ਇਹ ਪਰਉਪਕਾਰ ਆਪਣੇ ਤੇ ਕੀਤੇ। ਸੋ ਆਓ ਨੌਜਵਾਨਾਂ ਨੂੰ ਵੀ, ਬੱਚਿਆਂ ਤੇ ਬੱਚੀਆਂ ਨੂੰ ਇਹੀ ਪ੍ਰੇਰਣਾ ਕਰਾਂਗੇ ਕਿ ਜਦੋਂ ਗੁਰਪੁਰਬ ਆਉਂਦੇ ਹਨ, ਉਸ ਸਮੇਂ ਆਪਣਾ ਸਾਰਿਆਂ ਦਾ ਇਹੀ ਫਰਜ਼ ਬਣਦਾ ਹੈ। ਆਪਾਂ ਇੱਕ ਸ਼ਬਦ ਵਰਤਦੇ ਹਾਂ, ਗੁਰਪੁਰਬ ਮਨਾਉਣਾ। ਇਹਦਾ ਭਾਵ ਅਰਥ ਕੀ ਹੈ ਕਿ ਆਪਣੇ ਮਨ ਨੂੰ ਮਨਾਉਣਾ ਕਿ ਮੈਂ ਗੁਰੂ ਦਾ ਹਾਂ, ਗੁਰੂ ਦੇ ਅੱਗੇ ਮੈਂ ਆਪਣਾ ਆਪ ਭੇਟ ਕਰਨ ਲਈ ਤਿਆਰ ਹਾਂ। ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਆਪਣੇ ਮਨ ਨੂੰ ਮਨਾਉਣਾ ਔਰ ਨੌਜਵਾਨਾਂ ਨੂੰ, ਬੱਚਿਆਂ ਬੱਚੀਆਂ ਨੂੰ ਚਾਹੀਦਾ ਹੈ ਕਿ ਜਦੋਂ ਵੀ ਗੁਰਪੁਰਬ ਆਵੇ, ਬੜੇ ਉਤਸ਼ਾਹ ਦੇ ਨਾਲ ਆਪਾਂ ਗੁਰੂ ਸਵਾਰਿਓ ਪੂਰੀ ਤਿਆਰੀ ਨਾਲ ਗੁਰੂ ਮਹਾਰਾਜ ਜੀ ਦੇ ਫਲਸਫੇ ਨਾਲ ਜੁੜਨ ਵਾਸਤੇ ਆਪਣਾ ਤਨ, ਆਪਣਾ ਮਨ ਗੁਰੂ ਨੂੰ ਭੇਟ ਕਰੀਏ ਔਰ ਕੋਸ਼ਿਸ਼ ਕਰੀਏ ਕੇਸਾਂ ਨੂੰ ਸਾਬਤ ਰੱਖੀਏ, ਕੇਸਾਂ ਦੀ ਸੰਭਾਲ ਕਰੀਏ, ਘਰਾਂ ਵਿੱਚ ਨਿਤਨੇਮ ਕਰੀਏ, ਅੰਮ੍ਰਿਤ ਵੇਲੇ ਜਾਗੀਏ ਔਰ ਸਤਿਗੁਰੂ ਜੀ ਦਾ ਮਹਾਨ ਜਿਹੜਾ ਫਲਸਫਾ ਹੈ ਇਸ ਨਾਲ ਜੁੜੀਏ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਸਾਰਿਆਂ ਵਿੱਚ ਐਸੀ ਅਣਖ ਗੈਰਤ, ਸਾਡੇ ਵਿੱਚ ਇਹੋ ਜਿਹਾ ਸਵੈ ਮਾਣ, ਮਾਨ ਸਨਮਾਨ ਸਾਡੇ ਵਿੱਚ ਭਰਪੂਰ ਕੀਤਾ ਹੈ ਕਿ ਹਰ ਇੱਕ ਜੋ ਖਾਲਸਾ ਹੈ, ਉਹ ਆਪਣੇ ਆਪ ਵਿੱਚ ਇੱਕ ਸੰਪੂਰਨ ਪੁਰਖ ਹੈ। ਜਿਸ ਦੇ ਜੀਵਨ ਵਿੱਚ ਗੁਰੂ ਹੈ ਤੇ ਗੁਰੂ ਸਵਾਰਿਓ, ਉਸ ਨੂੰ ਆਪ ਕਲਗੀਧਰ ਪਾਤਸ਼ਾਹ ਨੇ ਸੰਤ ਸਿਪਾਹੀ ਕਹਿ ਕੇ ਨਿਵਾਜਿਆ ਹੈ। ਇੱਥੋਂ ਤੱਕ ਹਉ ਖਾਲਸੇ ਕਾ ਖਾਲਸਾ ਮੇਰੋ, ਓਤ ਪੋਤ ਸਾਗਰ ਬੁੰਦੇਰੋ। ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਆਪਾਂ ਪ੍ਰਕਾਸ਼ ਗੁਰਪੁਰਬ ਨਾਲ ਜੁੜੇ ਹਾਂ। ਇਸ ਪਾਵਨ ਅਸਥਾਨ ਤੋਂ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੋਹਣੇ ਸੁੰਦਰ ਨਗਰ ਕੀਰਤਨ ਸਜਾਏ ਗਏ ਸਨ, ਜਿਸ ਵਿੱਚ ਆਪਾਂ ਦੇਖ ਰਹੇ ਸਾਂ ਛੋਟੇ-ਛੋਟੇ ਬੱਚੇ, ਛੋਟੀਆਂ-ਛੋਟੀਆਂ ਬੱਚੀਆਂ ਔਰ ਵੱਡੀ ਉਮਰ ਦੀਆਂ ਸੰਗਤਾਂ ਵੀ, ਬਜ਼ੁਰਗ ਵੀ, ਬੀਬੀਆਂ ਵੀ, ਭੈਣਾਂ ਮਾਤਾਵਾਂ ਵੀ, ਗੁਰੂ ਸਵਾਰਿਓ, ਪਾਲਕੀ ਸਾਹਿਬ ਦੇ ਨਾਲ ਨਾਲ ਪੈਦਲ ਸਫ਼ਰ ਕਰ ਰਹੇ ਸਨ ਔਰ ਬਾਣੀ ਪੜ੍ਹ ਰਹੇ ਸਨ, ਬਾਣੀ ਸੁਣ ਰਹੇ ਸਨ। ਉਹਨਾਂ ਦੀ ਇੱਕ ਭਾਵਨਾ ਸੀ ਵੀ ਅਸੀਂ ਗੁਰੂ ਵਾਲੇ ਹਾਂ ਤੇ ਗੁਰੂ ਦੀ ਮੱਤ ਦੇ ਧਾਰਨੀ ਹੋਣਾ। ਪਰਮੇਸ਼ਰ ਦੇ ਮਿਲਾਪ ਵਾਸਤੇ ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਫਲਸਫਾ ਦਿੱਤਾ ਹੈ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਕਲਗੀਧਰ ਪਾਤਸ਼ਾਹ ਦੇ ਫਲਸਫੇ ਨਾਲ ਜੁੜੀਏ। ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।